ਪਿਆਰ ਦਾ ਖੌਫਨਾਕ ਅੰਤ ਹੋਇਆ ਹੈ। ਬਠਿੰਡਾ ਦੇ ਵਿੱਚ 32 ਸਾਲਾ ਨੌਜਵਾਨ ਵੱਲੋਂ ਫਾਹਾ ਲਾ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰਕ ਮੈਂਬਰਾਂ ਵੱਲੋਂ ਉਸ ਦੀ ਹੀ ਪ੍ਰੇਮਿਕਾ ਤੇ ਦੋਸ਼ ਲਗਾਏ ਜਾ ਰਹੇ ਨੇ ਕਿ ਉਸ ਵੱਲੋਂ ਲੜਕੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਤੋਂ ਦੁਖੀ ਹੋ ਕੇ ਮੁੰਡੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਮੁੰਡੇ ਦੇ ਪਿਤਾ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦਾ ਬੇਟਾ ਇੱਕ ਔਰਤ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਿਹਾ ਸੀ। ਔਰਤ ਵੱਲੋਂ ਉਸ ਨੂੰ ਬਲੈਕਮੇਲ ਕੀਤਾ ਜਾਂਦਾ ਸੀ, ਜਿਸ ਤੋਂ ਪਰੇਸ਼ਾਨ ਹੋ ਕੇ ਰਾਤ ਸਮੇਂ ਲੜਕੇ ਵੱਲੋਂ ਪੱਖੇ ਨਾਲ ਲਟਕ ਕੇ ਆਤਮ ਹੱਤਿਆ ਕਰ ਲਈ ਗਈ। ਉਧਰ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਮ੍ਰਿਤਕ ਵੱਲੋਂ 10 ਤੋਂ 15 ਪੇਜਾਂ ਦਾ ਇੱਕ ਸੁਸਾਈਡ ਨੋਟ ਵੀ ਲਿਖਿਆ ਗਿਆ ਹੈ, ਜਿਸ ਦੇ ਵਿੱਚ ਲੜਕੀ ਦੀਆਂ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ।
ਮੈਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਏਜੰਸੀ ਦਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ 98551 33333 ਤੇ ਕਾਲ ਆਈ ਸੀ ਕਿ ਸੁਖਵਾਨਾ ਬਸਤੀ ਇੱਕ ਵਿਅਕਤੀ ਨੇ ਜਿਹੜਾ ਕਿ ਫਾਹਾ ਲੈ ਲਿਆ। ਇੱਥੇ ਸਹਾਰਾ ਟੀਮ ਮੈਂਬਰਸ ਲੈ ਕੇ ਮੌਕੇ 'ਤੇ ਪਹੁੰਚੀ ਸੀ ਤੇ ਉਸ ਵਿਅਕਤੀ ਦੀ ਲਾਸ਼ ਉਤਾਰ ਕੇ ਪੁਲਿਸ ਦੀ ਮੌਜੂਦਗੀ ਵਿੱਚ ਮੋਰਚਰੀ ਘਰ ਵਿੱਚ ਲਿਆਂਦਾ ਗਿਆ।
ਕਿੰਨੀ ਕੁ ਉਮਰ ਹੈ?
ਇਹਦੀ 30-32 ਸਾਲ ਲੱਗਦੀ ਹੈ, ਬਾਕੀ ਪੁਲਿਸ ਜਾਂਚ ਕਰ ਰਹੀ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਇਹ ਸੁਖਵਾਨਾ ਬਸਤੀ ਜੀ।
ਮਾਮਲਾ ਪਤਾ ਲੱਗਾ ਕੀ ਸੀਗਾ?
ਨਹੀਂ, ਹਜੇ ਜਾਂਚ ਚੱਲ ਰਹੀ ਹੈ, ਬਾਕੀ ਪ੍ਰੂਫ ਕੋਈ ਮਿਲਿਆ ਇਹਦੇ ਕੋਲੇ, ਪੁਲਿਸ ਕਾਰਵਾਈ ਕਰ ਰਹੀ ਹੈ।
ਕਹਿਣਾ ਚਾਹੁੰਦੇ ਕੀ ਮਾਮਲਾ ਕੀ ਹੈ?
ਮੈਂ ਪਵਨ ਕੁਮਾਰ ਹੈ ਜੀ ਮੇਰਾ ਨਾਮ ਤੇ ਰਿਟਾਇਰਡ ਪ੍ਰਿੰਸੀਪਲ। ਇਹ ਮੇਰੇ ਚਾਚੇ ਦਾ ਲੜਕਾ ਸੀ ਰਾਹੁਲ ਕੁਮਾਰ। ਇਹ 3, 4, 5 ਸਾਲਾਂ ਤੋਂ ਇਹ ਰਿਲੇਸ਼ਨਸ਼ਿਪ ਦੇ ਵਿੱਚ ਸੀ। ਇਹਦੇ ਇਸ ਨੂੰ ਬਲੈਕਮੇਲ ਕਰ ਰਹੀ ਸੀ ਬਹੁਤ ਜ਼ਿਆਦਾ। ਇਹ ਪਜ਼ਲ ਹੋਇਆ ਹੋਇਆ ਸੀ ਇਹਦੇ ਬਲੈਕਮੇਲ ਤੋਂ। ਇਸ ਨੂੰ ਇੱਕ ਦੋ ਵਾਰ ਤਾਂ ਇਹਨੂੰ ਕੁਟਾਇਆ ਵੀ, ਇਹਦਾ ਮੋਬਾਈਲ ਖੋਲ੍ਹਿਆ ਜਿਹਦੇ ਵਿੱਚ ਸਾਰੀਆਂ ਜਿਹੜੀਆਂ ਡਾਟਾ ਸੀ ਇਹਦਾ, ਇਹ ਨਾਲ ਫੋਟੋਆਂ ਸੀ, ਉਹ ਸਾਰੇ ਇਹਨਾਂ ਨੇ ਆਪਣੇ ਕੋਲ ਰੱਖ ਲਈਆਂ। ਹੁਣ ਧਮਕੀਆਂ ਦੇ ਰਹੀ ਸੀ ਇਹਨੂੰ ਕਈ ਦਿਨਾਂ ਤੋਂ। ਇਹ ਪਰੇਸ਼ਾਨ ਰਹਿੰਦਾ ਸੀ। ਇਸੇ ਕਰਕੇ ਰਾਤ ਨੂੰ ਕਿਤੇ ਨੇ ਐ ਨਹੀਂ ਪਤਾ ਵੀ ਕਿੰਨੇ ਕੁ ਵਜੇ ਸੁਸਾਈਡ ਕੀਤਾ ਤੇ ਸਵੇਰੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਪੱਖੇ ਦੇ ਨਾਲ ਹੀ ਬੈੱਡ ਤੇ ਆਪਣੇ ਸੁਸਾਈਡ ਕੀਤਾ ਗਿਆ ਸੀ।
ਗੇਟ ਭੰਨਿਆ ਹੈਗਾ, ਖੁੱਲਿਆ ਨਹੀਂ ਸੀ।
ਹਾਂ, ਉਹ ਗੇਟ ਭੰਨਿਆ। ਹਾਂਜੀ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰ?
ਕਾਰਵਾਈ ਤਾਂ ਇਹ ਵੀ ਜੇ ਇਹੋ ਜਿਹੀਆਂ ਔਰਤਾਂ ਨੂੰ ਜਿਹੜੀ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਕਿਸੇ ਹੋਰ ਬੱਚੇ, ਨੌਜਵਾਨ ਬੱਚੇ ਦੇ ਫਿਰ ਉਸਦੀ ਜ਼ਿੰਦਗੀ ਨਾ ਬਰਬਾਦ ਕਰੇ।
ਚਲੋ
ਹਾਂਜੀ,
ਸਿੱਧਾ ਹਸਪਤਾਲ ਚ।
ਕਿੰਨੀ ਕੁ ਉਮਰ ਹੈ ਲੜਕੇ ਦੀ?
32 ਕੁ ਸਾਲ ਦੀ ਉਮਰ।
ਹਾਂ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ?
ਰਾਧੇ ਸ਼ਾਮ ਜਸੋਦੀਆ।
ਕੀ ਮਾਮਲਾ ਕੀ ਹੋਇਆ?
ਹਾਂਜੀ,
ਇਹ ਗੱਲਬਾਤ ਕੀ ਹੋਈ ਹੈ?
ਕੀ ਗੱਲਬਾਤ ਹੋਈ ਹੈ?
ਇਹ ਗੱਲਬਾਤ ਇਹ ਹੈ, ਸਾਡਾ ਮੁੰਡਾ ਰਾਹੁਲ ਕੁਮਾਰ ਸੀ, ਰਿੰਕੂ ਬਾਲਾ ਗੁਪਤਾ ਨਾਲ ਇਹਦਾ 3 ਸਾਲ ਤੋਂ ਜ਼ਿਆਦਾ ਚੱਲ ਰਿਹਾ ਸੀ ਆਪਸ 'ਚ।
3, 4, 4 ਸਾਲ ਤੋਂ ਹਾਂ ਰਿਲੇਸ਼ਨਸ਼ਿਪ, ਹਾਂ।
ਮਿਲਦੇ ਜੁਲਦੇ ਸੀ, ਹੋਟਲਾਂ ਠਹਿਰਦੇ, ਸਾਰਾ ਕੁਝ ਕਰਦੇ ਸੀ ਇਹ।
ਤੇ ਅੱਜ ਕੀ ਹੋਇਆ?
ਅੱਜ ਉਹਨੇ ਸਵੇਰੇ ਮੇਰੇ ਖਿਆਲ 2 ਕੁ ਵਜੇ ਉਹਨੇ ਫਾਹਾ ਲੈ ਲਿਆ ਮੁੰਡੇ ਨੇ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਤੇ ਇਹੀ ਹੈ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਹੈ ਉਸ ਲੜੀ ਨੂੰ ਜਿਹੜੀ ਹਰਾਸਮੈਂਟ ਕਰ ਰਹੀ ਹੈ।
ਉਹਨੇ 4 ਪੇਜ ਦਾ ਉਹ ਲਿਖਿਆ, ਕੀ ਕਹਿੰਦੇ ਹੁੰਦੇ ਜੇਬ ਚੋਂ ਨਿਕਲਦਾ,
Suicide note, suicide note.
Suicide note, ਹਾਂਜੀ, ਸੁਸਾਈਡ ਨੋਟ।
ਹਾਂ, 4 ਪੇਜਾਂ ਦਾ ਲਿਖਿਆ ਉਹਨੇ, ਸਾਰੀ ਸਟੋਰੀ ਲਿਖੀ ਉਹ 'ਚ ਵੀ ਮੈਨੂੰ ਕਿਵੇਂ ਬਲੈਕਮੇਲ ਕਰਦੀ, ਮੇਰਾ ਸ਼ੋਸ਼ਣ ਕਰਦੀ ਸੀ, ਵੀ ਮੈਨੂੰ ਵਿਆਹ ਸ਼ਾਦੀ ਕਰਨ ਤੋਂ ਰੋਕਦੀ ਸੀ। ਇਸ ਕਰਕੇ ਬਸ ਇਹ ਮਤਲਬ।
ਇਹ ਤਾਂ ਸਵੇਰੇ ਪਤਾ ਲੱਗਿਆ ਜੇ ਪੁਲਿਸ ਆਈ।